ਜੀ ਜੈ ਗਿਆਨ ਆਜੀ ਮਹਾਰਾਜ ਜੀ ਜੋ ਬੋਲੇ ਸੁਨਰਬੈ ਕੁਮਾਰ ਵਾਲਮੀ ਕੀ ਮਹਾਰਾਜ ਜੀ ਜੈ ਸਤਿਗੁਰੂ ਗਿਆਨ ਆਜੀ ਮਹਾਰਾਜ ਜੀ ਜੈ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਜੋ 27 ਤਰੀਕ ਨੂੰ ਆਪਾਂ ਭਗਵਾਨ ਵਾਲਮੀ ਕੁਮਾਰ ਜੀ ਦਾ ਵਾਲਮੀ ਤੀਰਥ ਤੇ ਔਰ ਪਾਉਣ ਤੀਰ ਕੁਮਾਰ ਦਾ ਨਿਸਾਨ ਸਾਹਿਬ ਜਿਹੜਾ ਆ ਸੀ ਤੋਂ ਉਸ ਤੋਂ ਬਾਅਦ ਦੇ ਵਿੱਚ ਕੁਝ ਆਪਣੇ ਸੰਤਾ ਮਹਾਂਪੁਰਸ਼ਾਂ ਨੂੰ ਕੁਝ ਕੁਝ ਜਿਨ੍ਹਾਂ ਨੂੰ ਨਰਾਜ਼ ਹੋਇਆ ਉਹਨਾਂ ਨੇ ਕੁਝ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਾਹ ਪੁਰਖਾਂ ਦੇ ਬਰਖਲਾਹ ਬੋਲੇ ਸੀ। ਤੋਂ ਉਸ ਨੂੰ ਉਹਦੀ ਅਸੀਂ ਜਿਹੜੀ 3 ਤਰੀਕ ਦਾ ਜਿਹੜਾ ਅਸੀਂ ਉਹਦੀ ਕਾਲ ਦਿੱਤੀ ਸੀ ਰੱਖੀ ਸੀ। ਤੇ ਅਸੀਂ 3 ਤਰੀਕ ਨੂੰ ਧੰਨਾ ਲਾਵਾਂਗੇ ਨਹੀਂ ਤੇ ਉਹ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਪਰ ਜਿਹੜਾ 5 ਤਰੀਕ ਤੇ 4 ਤਰੀਕ ਦਾ ਗੁਰਪੁਰਬ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਗਵਾਨ ਵਾਲਮੀਕ ਮਹਾਰਾ ਦੀਵ ਤੇ ਪੁੰਨਿਆਂ ਦਾ ਮੇਲਾ ਆ ਰਿਹਾ। ਉਹਨੂੰ ਕੁਝ ਨਜ਼ਰ ਵਿੱਚ ਰੱਖਦੇ ਹੋਏ ਅਸੀਂ 3 ਤਰੀਕ ਵਾਲੀ ਜਿਹੜੀ ਕਾਲ ਐਸ ਕਰਕੇ ਵਾਪਸ ਲੈ ਰਹੇ ਆਂ ਵੀ ਜਿਹੜਾ ਸਮਾਜ ਦੇ ਵਿੱਚ ਕੋਈ ਤੀਰਥ ਤੇ ਆਉਣ ਦੇ ਹਰਮੰਦਰ ਸਾਹਿਬ ਦੇ ਵਿੱਚ ਆਉਣ ਦੇ ਮੱਥਾ ਟੇਕ ਉਹਦੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਫਸਰ ਸਹਿਬਾਨਾਂ ਦਾ ਵੀ ਮਾਨ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਆ ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਤੀਰਥ ਤੇ ਆ ਕੇ ਪਗਵਾਨ ਵਾਲਮੀਕ ਮਹਾਰਾਜ ਦੇ ਪੁੰਨਿਆ ਵਾਲੇ ਦਿਨ ਪੁੰਨਿਆ ਵਾਲੇ ਮੇਲੇ ਤੇ ਦਰਸ਼ਨ ਕਰੋ ਸ੍ਰੀ ਹਰਮੰਦਰ ਸਾਹਿਬ ਮਹਾਰਾਜ ਜੀ ਉੱਥੇ ਵੀ ਦਰਸ਼ਨ ਕਰੋ ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਕੀ ਜੋ ਬੋਲੇ ਸੋਨਰ ਪੈ ਪਗਵਾਨ ਵਾਲਮੀਕ ਮਹਾਰਾਜ ਜੀ ਦੀ ਜੈ ਹਾ ਜੀ ਮਹਾਰਾਜ ਜੀ ਦੀ ਜੈ ਬਹੁਤ ਵਧੀਆ